ਤਾਂ ਕਰਕੇ ਬੀਬੀ ਚਾਦਰ ਫੜਨੀ ਤੇ ਚੁੱਕੋ। ਚਾਦਰ ਚੜ ਲੈਣ ਦੋ ਜੀ। ਧੰਨ ਧੰਨ ਬਾਬਾ ਸ਼ੇਰ ਸ਼ਾਹ ਜੀ, ਧੰਨ ਧੰਨ ਬਾਬਾ ਲੱਖ ਦਾਤਾ, ਧੰਨ ਧੰਨ ਗਿਆਰ੍ਹਵੀਂ ਵਾਲੇ ਗੌਸ ਪਾਕ ਜੀ, ਧੰਨ ਧੰਨ ਜਿੰਦਾ ਸ਼ਾਹ ਮਦਾਰ ਜੀ, ਧੰਨ ਧੰਨ ਲਾਡੀ ਸ਼ਾਹੀ, ਧੰਨ ਧੰਨ ਝੂਲੇ ਲਾਲ ਬੇੜਾ ਪਾਰ, ਧੰਨ ਧੰਨ ਸੱਚੀ ਸਰਕਾਰ। ਤੁਹਾਡੇ ਨਾਂ ਦੇ ਚਿਰਾਗ ਜਗਣ, ਰੋਸ਼ਨੀ ਆਵੇ, ਦੁੱਖਾਂ ਕਲੇਸ਼ਾਂ ਦਾ ਨਾਸ਼ ਕਰਨਾ, ਸੁੱਖ ਦਾ ਪ੍ਰਵੇਸ਼ ਕਰਨਾ। ਬੋਲ ਸਾਚੇ ਦਰਬਾਰ ਕੀ ਜੈ।
ਸਾਹਮਣੇ ਦੇਖ ਲਓ। ਠੀਕ ਹੈ। ਢੋਲ ਤੂੰ ਚੰਗੇ ਚੰਗੇ।
ਜਕਾਰਾ ਸ਼ੇਰ ਸ਼ਾਹ ਵਲੀ ਦਾ, ਜਕਾਰਾ ਸੱਚੀ ਸਰਕਾਰ ਦਾ।
ਮਾਤਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ, ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਤੋਂ ਆਈਆਂ ਹੋਈਆਂ ਸੰਗਤਾਂ ਨੂੰ, ਬੱਚਿਆਂ ਨੂੰ, ਭੈਣਾਂ ਨੂੰ, ਜੋ ਵੀ ਮੇਰੀਆਂ ਸੰਗਤਾਂ ਹਾਜ਼ਰ ਹੋਈਆਂ ਵਾ, ਜੋ ਵੀ ਇੱਥੇ ਕੋਈ ਸੁੱਖਣਾ ਸੌਂਦਾ ਆ। ਇੱਕ ਸਾਡੀ ਸੰਗਤ ਬਾਹਰ ਬੈਠੀ ਆ ਜੀ, ਬਲਵਿੰਦਰ ਸਿੰਘ ਢਿੱਲੋਂ ਆ, ਉਹਨਾਂ ਦੀਆਂ ਚਾਦਰਾਂ ਆਈਆਂ, ਇੱਕ ਕੁਇੰਟਲ ਲੱਡੂ ਆਇਆ, ਅੱਠ ਦੇਗਾਂ ਦਾ ਸਮਾਨ ਆਇਆ ਜੀ। ਠੀਕ ਆ ਜੀ। ਉਹਨਾਂ ਦੀਆਂ ਵੀ ਆਸਾਂ ਮੁਰਾਦਾਂ ਪ੍ਰਮਾਤਮਾ ਨੇ ਬਹੁਤ ਪੂਰੀਆਂ ਕੀਤੀਆਂ, ਭਗਵਾਨ ਨੇ, ਬਾਬਾ ਸ਼ੇਰ ਸ਼ਾਹ ਵਲੀ ਜੀ ਨੇ। ਠੀਕ ਆ। ਜੋ ਵੀ ਇੱਥੇ ਕੋਈ ਸੁੱਖਣਾ ਸੁੱਖ ਕੇ ਜਾਂਦਾ ਵਾ, ਉਹ ਸਭ ਦੀ ਆਸ ਮੁਰਾਦ ਪੂਰੀ ਹੁੰਦੀ ਆ। ਆ ਝੰਡੇ, ਚਾਦਰਾਂ, ਸਾਰਾ ਕੁਛ, ਪਹਿਲੀ ਚਾਦਰ ਉਹਨਾਂ ਦੀ ਚੜੂਗੀ।
ਗੱਲ ਕਰੀਏ ਜੀ ਆਪਾਂ ਮੇਲੇ ਦੀ ਤੇ ਕਿੰਨੇ ਸਾਲਾਂ ਤੋਂ ਮੇਲਾ ਚੱਲਦਾ ਹੈ?
ਮੇਲਾ ਇਹ ਪੈਂਤੀ ਸਾਲ ਤੋਂ, ਮੇਰੇ ਹੋਸ਼ ਦੇ ਵਿੱਚ ਪੈਂਤੀ ਸਾਲ ਤੋਂ ਮੇਲਾ ਚੱਲਦਾ ਆ ਰਿਹਾ ਜੀ।
ਠੀਕ ਹੈ। ਸੰਗਤਾਂ ਦੂਰੋਂ ਦੂਰੋਂ ਆਈਆਂ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ?
ਉਹਨਾਂ ਵਾਸਤੇ ਦੇਖੋ ਖਾਣ ਪੀਣ ਦਾ ਪ੍ਰਬੰਧ, ਰੁਮਾਲੀ ਰੋਟਾ, ਮਿੱਸੀ ਰੋਟੀ, ਰੁਮਾਲੀ ਰੋਟੀ ਜੀ। ਠੀਕ ਹੈ ਜੀ। ਤੰਦੂਰ ਲਾਏ ਹੋਏ ਆ ਜੀ, ਤਿੰਨ ਦਿਨ ਤੋਂ ਲੰਗਰ ਚੱਲਦਾ ਹੁੰਦਾ ਹੋਇਆ ਜੀ, ਕਿਸੇ ਗੱਲ ਦੀ ਕਮੀ ਨਹੀਂ। ਮੇਰੀਆਂ ਸੰਗਤਾਂ ਨੂੰ ਵੀ ਪੁੱਛ ਕੇ ਦੇਖ ਲਓ, ਸਾਰੀਆਂ ਸੰਗਤਾਂ ਇਹ ਹਰਿਆਣੇ ਤੋਂ ਆਏ ਆ ਜੀ, ਇਹ ਹਰਿਆਣੇ ਤੋਂ ਆਏ ਆ। ਉੱਥੋਂ ਦੂਰੋਂ ਦੂਰੋਂ ਸੰਗਤਾਂ, ਦਿੱਲੀ ਤੋਂ, ਕਿੱਥੋਂ ਕਿੱਥੋਂ ਵੀ ਸੰਗਤਾਂ ਆਉਂਦੀਆਂ। ਮੈਂ ਇਹ ਕਹਿਣਾ ਚਾਹੂੰਗੀ ਤਾਂ ਸਾਡੇ ਬਾਬਾ ਸ਼ੇਰ ਸ਼ਾਹ ਵਲੀ ਜੀ ਦੇ ਨਾਂ ਤੇ ਘਰ ਘਰ ਗੱਦੀਆਂ ਲੱਗ ਗਈਆਂ। ਮੈਂ ਇਹ ਕਹਿਣਾ ਚਾਹੂੰਗੀ ਵੀ ਘਰ ਘਰ ਗੱਦੀਆਂ ਨਹੀਂ ਲੱਗਣੀਆਂ ਚਾਹੀਦੀਆਂ। ਬਾਬਾ ਸ਼ੇਰ ਸ਼ਾਹ ਵਲੀ ਜੀ ਜਿਹੜੀ ਗੱਦੀ ਆ, ਇਹੋ ਹੀ ਆ ਪੂਰੇ ਪੱਚੀਆਂ ਪਿੰਡਾਂ ਦੇ ਵਿੱਚ ਇਹੋ ਹੀ ਦਰਬਾਰ ਆਪਣਾ ਮਸ਼ਹੂਰ ਆ ਜੀ। ਮੁੱਖ ਸੇਵਾਦਾਰ ਆ, ਮੇਰਾ ਨਾਮ ਰਾਜ ਮਾਤਾ ਜੀ ਆ ਜੀ। ਦੁੱਧ ਵਾਲੇ ਨੇ ਦੁੱਧ, ਪੁੱਤ ਵਾਲੇ ਨੇ ਪੁੱਤ, ਜੋ ਵੀ ਇੱਥੇ ਆਸ ਮੁਰਾਦ ਪੂਰੀ ਹੁੰਦੀ ਆ। ਇਹਨਾਂ ਦੇ ਜੋੜੇ ਚੌਦਾਂ ਸਾਲ ਤੋਂ ਬਾਅਦ ਇਹਨਾਂ ਦੇ ਬੱਚਿਆਂ ਦੇ ਦੋ ਪੁੱਤਾਂ ਦੀ ਇਹਨਾਂ ਨੂੰ ਬਾਬੇ ਨੇ ਦਾਤ ਬਖਸ਼ੀ ਆ ਜੀ। ਦੁੱਧ ਵਾਲਿਆਂ ਨੂੰ ਦੁੱਧ, ਪੁੱਤ ਵਾਲਿਆਂ ਨੂੰ ਪੁੱਤ ਦਿੰਦੇ ਆ ਜੀ। ਹੋਰ ਵੀ ਜਿਹੜਾ ਕੋਈ ਇੱਥੇ ਆਸਾਂ ਮੁਰਾਦਾਂ ਪੂਰੀਆਂ ਕਰਦਾ ਆ, ਬਸ ਸਾਰੇ ਆਸਾਂ ਮੁਰਾਦਾਂ ਆਪਣੀਆਂ ਪੂਰੀਆਂ ਕਰਕੇ ਜਾਂਦੇ ਆ। ਕਈਆਂ ਨੂੰ ਤੇ ਇਹਨਾਂ ਨੂੰ ਦੇਖ ਕੇ, ਮੈਨੂੰ ਦੇਖ ਕੇ ਇਹਨਾਂ ਦਾ ਦਿਲ ਹੀ ਧੜਕ ਜਾਂਦਾ।
ਠੀਕ ਹੈ।
ਇੰਨੀ ਦੀਵਾਨੀ ਦੁਨੀਆ ਸਾਡੀ ਜੀ।
ਅੱਛਾ, ਅੱਗੇ ਗੱਲ ਕਰੀਏ ਆਪਾਂ ਛੋਟੇ ਛੋਟੇ ਬੱਚਿਆਂ ਦੀ, ਅੱਜ ਕੱਲ੍ਹ ਫੇਸਬੁੱਕ ਤੇ WhatsApp ਤੇ ਜ਼ਿਆਦਾ ਲੱਗਦੇ ਆ, ਤੁਸੀਂ ਉਹਨਾਂ ਨੂੰ ਆਪਣਾ ਸੰਦੇਸ਼ ਕੀ ਦੇਣਾ ਚਾਹੋਗੇ?
ਬਸ ਬੱਚਿਆਂ ਨੂੰ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਨਸ਼ਿਆਂ ਤੋਂ ਦੂਰ ਰਹਿਣ। ਠੀਕ ਹੈ, ਨਸ਼ਿਆਂ ਤੋਂ ਬੱਚਿਆਂ ਨੂੰ ਦੂਰ ਰੱਖੇ ਪਰਮਾਤਮਾ ਆਪਣਾ। ਬਾਬਾ ਸ਼ੇਰ ਸ਼ਾਹ ਸੰਗਤਾਂ ਦੇ ਬੱਚਿਆਂ ਦੇ, ਪੂਰੇ ਪਿੰਡਾਂ ਦੀਆਂ ਸਾਰ ਸੰਗਤਾਂ ਦੇ ਬੱਚਿਆਂ ਦੇ ਬਾਬਾ ਮਿਹਰਾਂ ਭਰਿਆ ਆਪਣਾ ਹੱਥ ਰੱਖੇ ਜੀ। ਜੈ ਮਸਤਾਂ ਦੀ, ਜੈ ਸਾਈਆਂ ਦੀ। ਇਹਨਾਂ ਦਾ ਪੋਤਾ ਵਾ ਇੱਕ ਜੀ, ਉਹ ਪੋਤਾ ਇੱਥੋਂ ਹੀ ਮਿਲਿਆ ਵਾ ਬਾਬਾ। ਬਸ ਥੋੜਾ ਮਨ ਬੁੱਧੀ ਆ। ਅਸੀਂ ਬਾਬਾ ਜੀ ਅੱਗੇ ਇਹੋ ਹੀ ਹੱਥ ਜੋੜ ਕੇ, ਹੱਥ ਅੱਡ ਕੇ ਬੇਨਤੀ ਕਰਦੇ, ਬੱਚੇ ਨੂੰ ਵੀ ਬਾਬਾ ਜੀ ਬੁੱਧੀ ਬਖਸ਼ਣ, ਉਹ ਵੀ ਚੱਲਣ ਫਿਰਨ ਲੱਗਣ। ਬਾਬਾ ਜੀ ਤੁਹਾਡੇ ਦਰ ਤੇ ਚੱਲ ਕੇ ਆਵੇ ਜੀ, ਮਨ ਨਹੀਂ ਖਰਾਬ ਕਰਨਾ।
ਮਾਤਾ ਜੀ, ਮੇਲਾ ਕਿਹੜੇ ਮਹੀਨੇ ਚੱਲਦਾ ਹੈਗਾ?
ਮੇਲਾ ਅਗਸਤ ਦੇ ਮਹੀਨੇ 'ਚ ਚੱਲਦਾ ਜੀ।
ਠੀਕ ਹੈ।
ਪੰਜ ਪੰਜ ਤਰੀਕ ਦੀ ਬਾਬਾ ਜੀ ਦੇ ਮਹਿੰਦੀ ਗਾਨਾ ਜੀ, ਛੇ ਤਰੀਕ ਦਾ ਬਾਬਾ ਜੀ ਦੇ ਝੰਡੇ ਚਾਦਰਾਂ ਜੀ, ਸੱਤ ਤਰੀਕ ਦੀ ਸਟੇਜ ਚੜੂਗੀ ਜੀ ਬਲਵਿੰਦਰ ਸਿੰਘ ਢਿੱਲੋਂ ਦੀ। ਇਹ ਉਹਨਾਂ ਦੇ ਪਰਿਵਾਰ ਅੱਜ ਚਾਦਰ ਉਹਨਾਂ ਦਾ।
ਬਸ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਜੀ। ਇਹ ਤਾਂ ਆਪਣੇ ਕੋਲ ਨਾਲੇ ਸਾਈਆਂ ਦੇ ਨਾਗਾ ਦੀ ਗੱਦੀ ਆ, ਨਾਲੇ ਮਾਤਾ ਦਾ ਮੰਦਿਰ ਆ ਜੀ।
ਬਹੁਤ ਬਹੁਤ ਮਿਹਰਬਾਨੀ। ਸਰਪੰਚ ਸਾਹਿਬ, ਕੀ ਨਾਂ ਜੀ ਆਪਣਾ?
ਮੇਰਾ ਨਾਮ ਗੁਰਮੁਖ ਸਿੰਘ ਢਿੱਲੋਂ ਆ ਜੀ।
ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਸਾਰਿਆਂ ਨੂੰ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਤੁਹਾਨੂੰ ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਮਹਾਰਾਜ ਜੀ ਮਿਹਰ ਹੋ ਰਹੀ ਹੈ ਜੀ। ਸੰਗਤ ਦਾ ਸਹਿਯੋਗ ਬਹੁਤ ਮਿਲਿਆ ਪਿੰਡ ਤੋਂ ਮੇਲਾ ਕਰਾਉਣ ਜੀ। ਐਨ ਆਰ I ਵੀਰਾਂ ਨੇ ਬਹੁਤ ਹੀ ਜ਼ਿਆਦਾ ਉਤਸ਼ਾਹ ਦੇ ਨਾਲ ਸਾਨੂੰ ਕਰਾਈ ਦਿੱਤੀ ਹੈ ਜੀ ਤੇ ਬਹੁਤ ਮੇਲਾ ਕਰਾ ਰਹੇ ਆ ਜੀ।
ਸੰਗਤਾਂ ਦੂਰੋਂ ਦੂਰੋਂ ਆਈਆਂ, ਗਰਮੀ ਦਾ ਮੌਸਮ ਵੀ ਬਹੁਤ ਆ, ਕੀ ਕੀ ਪ੍ਰਬੰਧ ਕੀਤੇ ਉਹਨਾਂ ਵਾਸਤੇ?
ਸਰ ਜੀ, ਸਾਰੀ ਤਰ੍ਹਾਂ ਦੇ ਪ੍ਰਬੰਧ ਆ, ਹਰ ਤਰ੍ਹਾਂ ਦਾ, ਜਿੱਦਾਂ ਰੋਟੀ ਮਟਰ ਪਨੀਰ ਬਣਿਆ, ਰੁਮਾਲੀ ਰੋਟੀ ਬਣੀ ਆ, ਤੰਦੂਰ ਲੱਗੇ ਆ, ਸ਼ਾਹੀ ਪਨੀਰ ਹੈਗਾ, ਚੌਲ ਹੈਗੇ ਆ, ਨਿਊਡਲ ਹੈਗੇ ਆ ਜੀ, ਤੇ ਠੰਡੇ ਸ਼ਾਮ ਤੱਕ ਚੱਲਣਗੇ ਜੀ।
ਐਨ ਆਰ I ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ ਤੇ ਗ੍ਰਾਮ ਪੰਚਾਇਤ ਦਾ ਕਿੰਨਾ ਕੁ ਸਹਿਯੋਗ ਰਿਹਾ?
ਮੈਂ ਕਿਹਾ ਜੀ, ਝੂਠ ਬੋਲਣ ਜਿੰਨੇ ਪੈਸੇ ਐਨ ਆਰ I ਵੀਰਾਂ ਨੇ ਦਿੱਤੇ ਆ ਜੀ, ਬਹੁਤ ਬਹੁਤ ਰੇਡੀ ਆ ਜੀ ਉਹਨਾਂ ਨੇ ਆਈ। ਹਾਂਜੀ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਕਹਿੰਦਾ ਜੀ, ਨਸ਼ਿਆਂ ਤੋਂ ਛੱਡ ਕੇ ਤੇ ਸਾਡੇ ਨਾਲ ਚੱਲਣ, ਐਡਾ ਵਧੀਆ ਮੇਲੇ ਕਰਾਈਏ, ਕੱਪ ਕਰਾਈਏ ਤੇ ਅਸੀਂ ਉਤਸ਼ਾਹ ਦੇ ਨਾਲ ਉਹਨਾਂ ਦੀ ਮਦਦ ਵੀ ਕਰਾਂਗੇ ਜੀ।
ਇਸ ਪਿੰਡ ਵਿੱਚ, ਇੱਕ ਪਿੰਡ ਦਾ ਨਾਂ ਲੈ ਦਿਓ ਜਿੱਥੇ ਮੇਲਾ ਹੋ ਰਿਹਾ ਹੈ ਤੇ ਜ਼ਿਲ੍ਹੇ ਦਾ ਨਾਂ ਲੈ ਦਿਓ।
ਬਾਬਾ ਸਾਵਣ ਸਿੰਘ ਨਗਰ ਪਿੰਡ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।